ਤੇਰੇ ਬਿਨਾਂ ਕਿਸੇ ਸਾਡਾ ਪੁੱਛਣਾ ਨਾ ਹਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਲੇਜ਼ਰ ਵੈਪਨ, ਜਿਹਦੇ ਬਾਰੇ ਇਹ ਕਿਹਾ ਜਾਂਦਾ ਵੀ ਇਹ ਵੈਪਨ ਆ ਜਿਹੜਾ, ਇਹ ਹਥਿਆਰ ਬਣ ਕੇ ਤਿਆਰ ਹੋ ਗਿਆ, ਪਰ ਕਈ ਅਖਬਾਰ ਨੇ, ਕਈ ਨਿਊਜ਼ ਵਾਲੇ ਨੇ ਜਿਨ੍ਹਾਂ ਨੇ ਇਹ ਦਾਅਵਾ ਕੀਤਾ ਵੀ ਇਹ ਇਕੱਲਾ ਤਿਆਰ ਹੀ ਨਹੀਂ ਹੋਇਆ, ਇਹ ਬਹੁਤ ਥਾਵੇਂ ਵਰਤਿਆ ਵੀ ਗਿਆ। ਵੈਸੇ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਇੱਦਾਂ ਦੀਆਂ ਲੇਜ਼ਰ ਲਾਈਟ ਵਾਲੀਆਂ, ਇੱਕ ਲੇਜ਼ਰ ਦੀ ਇੱਕ ਰੋਸ਼ਨੀ ਵਾਲੀਆਂ ਵੀਡੀਓ ਦੇਖੀਆਂ ਹੋਣੀਆਂ ਨੇ। ਇਹਨਾਂ ਨੂੰ ਬਲੂ ਬੀਮ ਪ੍ਰੋਜੈਕਟ ਵੀ ਕਿਹਾ ਜਾਂਦਾ। ਪਰ ਇਹਦੇ ਨਾਲ ਨਾਲ ਤੁਸੀਂ ਇੱਦਾਂ ਦੀਆਂ ਲੇਜ਼ਰ ਦੇ ਨਾਲ ਅਟੈਕ ਵਾਲੀਆਂ ਵੀਡੀਓ ਵੀ ਦੇਖੀਆਂ ਹੋਣੀਆਂ। ਇਹ ਕਿਹਾ ਜਾਂਦਾ ਵੀ ਇਹ ਉਹੀ ਲੇਜ਼ਰ ਵੈਪਨ ਵਰਤਿਆ ਗਿਆ, ਕਿਉਂਕਿ ਵੈਪਨ ਇਕੱਲਾ ਨੁਕਸਾਨ ਹੀ ਨਹੀਂ ਕਰਦਾ, ਇਹਦੀ ਰੇਡੀਏਸ਼ਨ ਵੀ ਬੜੀ ਖਤਰਨਾਕ ਆ। ਕੁੱਲ ਮਿਲਾ ਕੇ ਟੈਕਨੋਲੋਜੀ ਦਾ ਜ਼ਮਾਨਾ ਅਤੇ ਟੈਕਨੋਲੋਜੀ ਵੀ ਬੜੀ ਖਤਰਨਾਕ ਆ ਇਨਸਾਨ ਦੇ ਵਾਸਤੇ। ਕਿਤੇ ਨਾ ਕਿਤੇ ਭਲੇ ਵਾਸਤੇ ਬਣਾਈ ਸੀ, ਪਰ ਇਹ ਖਤਰਨਾਕ ਮੋੜ ਲੈ ਚੁੱਕੀ ਆ। ਇਨਸਾਨ ਨੇ ਧਰਤੀ ਨੂੰ ਤਬਾਹ ਕਰਨ ਵਾਸਤੇ ਪੂਰਾ ਜ਼ੋਰ ਲਾਇਆ ਹੋਇਆ, ਪਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਆਪਣੇ ਪਲਾਨ ਹੁੰਦੇ ਆ। ਉਹਨੇ ਜਿੱਦਣ ਚਾਹਿਆ ਇਹ ਸਾਰੀਆਂ ਚੀਜ਼ਾਂ ਉਹਨੇ ਇੱਕ ਸੈਕਿੰਡ ਦੇ ਵਿੱਚ ਖਤਮ ਕਰ ਦੇਣੀਆਂ, ਕਿਉਂਕਿ ਉਹਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। ਹੁਣ ਤਾਂ ਗੋਰੇ ਵੀ ਮੰਨਦੇ ਆ ਕਿ ਪਰਮਾਤਮਾ ਹੈ, ਕੋਈ ਹੈ ਤਾਕਤ ਜਿਹੜੀ ਐਡੇ ਵੱਡੇ ਨਿਜ਼ਾਮ ਨੂੰ ਚਲਾ ਰਹੀ ਆ। ਖੈਰ, ਆਖਰ ਨੂੰ ਇਹਨਾਂ ਨੂੰ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਵੱਲ ਨੂੰ ਮੁੜਨਾ ਹੀ ਪੈਣਾ। ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਪਰਮਾਤਮਾ ਨੇ ਦੁਨੀਆ ਬੜੀ ਖੂਬਸੂਰਤ ਬਣਾਈ ਹੈ, ਜ਼ਿੰਦਗੀ ਬੜੀ ਖੂਬਸੂਰਤ ਆ ਮਿੱਤਰੋ। ਸੋ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਿਆ ਕਰੋ, ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਤੁਸੀਂ ਉਹਦਾ ਨਾਂ ਲੈਣਾ ਸ਼ੁਰੂ ਕਰੋ, ਅੱਗੇ ਦੇਖਿਓ ਫਿਰ ਪਰਮਾਤਮਾ ਤੁਹਾਨੂੰ ਰਾਹ ਆਪਣੇ ਆਪ ਹੀ ਦਿਖਾਉਣ ਲੱਗ ਜਾਂਦਾ। ਜਿਉਂਦੇ ਵਸਦੇ ਰਹੋ, ਧੰਨਵਾਦ।